ਲੇਕਿਨ ਵੱਡੀ ਗੱਲ ਜਿਹੜੀ ਹੈ, ਕਈ ਵਾਰ ਕਿਆ ਹੁੰਦਾ, ਸਟੇਟ ਗੌਰਮੈਂਟ ਆਪਣੀ ਫੇਲਰ ਜਿਹੜੀ ਹੈ ਉਹ ਸੈਂਟਰ ਦੇ ਮੱਥੇ ਮੜ੍ਹਨ ਦੀ ਕੋਸ਼ਿਸ਼ ਕਰਦੀ ਹੈ। ਪੰਜਾਬ 'ਚ ਜਿੱਦਾਂ ਮੋਟੇ ਤੌਰ 'ਤੇ ਹੁਣ ਮੰਨਿਆ ਜਾ ਰਿਹਾ ਬਈ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਦੀਆਂ ਜਿਹੜੀਆਂ ਨੀਤੀਆਂ ਹੈ, ਇੱਕ ਨੀਤੀਆਂ ਇੱਕ ਐਕਟੀਵਿਟੀਜ਼। ਨੀਤੀਆਂ ਹੋਰ ਚੀਜ਼, ਐਕਟੀਵਿਟੀਜ਼ ਹੋਰ ਚੀਜ਼ ਹੈ। ਨੀਤੀਆਂ ਜਿਹੜੀਆਂ ਹੈ ਉਹ ਵੀ ਪੰਜਾਬ ਲਈ ਲਾਹੇਵੰਦ ਨੇ, ਕਿਉਂਕਿ ਜਿਸ ਵੇਲੇ ਇਲੈਕਸ਼ਨ ਸੀਗੇ ਪੰਜਾਹ ਗੱਲਾਂ ਅਨਾਉਂਸ ਕਰ ਦਿੰਦੇ, ਆਮ ਤੌਰ 'ਤੇ ਕਰੀ ਦਿੰਦੇ, ਆਹ ਕਰ ਦੇਵਾਂਗੇ, ਆਹ ਕਰ ਦੇਵਾਂਗੇ, ਆਹ ਕਰ ਦੇਵਾਂਗੇ। ਬਾਈ ਉਸ ਵੇਲੇ ਤੁਸੀਂ ਬਿਨਾਂ ਸੋਚੇ ਸਮਝੇ ਕਰੀ ਜਾਂਦੇ। ਜਿੱਦਾਂ ਭਗਵੰਤ ਮਾਨ ਜੀ ਪਿੱਛੇ ਕਹਿੰਦੇ ਫਿਰਦੇ ਸੀਗੇ, ਜਦ ਮੀਂਹ ਕਿਤੇ ਵਰਿਆ ਵੀ ਕਿਸੇ ਦੀ ਮੁਰਗੀ ਮਰ ਗਈ ਜੀ, ਮੁਰਗੀ ਦੇ ਪੈਸੇ ਦਊਂਗਾ। ਅੱਛਾ, ਬਾਅਦ 'ਚ ਮੁਰਗੀ ਦੇ ਪੈਸੇ ਤਾਂ ਕਿਆ ਦੇਣੇ ਸੀ, ਜਿਹਦੀ ਮੱਝ ਮਰ ਗਈ ਉਹਦੇ ਪੈਸੇ ਵੀ ਨਹੀਂ ਦਿੱਤੇ। ਇਸ ਕਰਕੇ ਬੋਲੋ ਜੋ ਮਰਜ਼ੀ। ਦੂਸਰੀ ਐਕਟੀਵਿਟੀਜ਼, ਪੰਜਾਬ 'ਚ ਪਿਛਲੇ ਕੁਝ ਸਾਲਾਂ ਤੋਂ ਕਿਸਾਨ ਅੰਦੋਲਨ ਦੇ ਨਾਂ 'ਤੇ C P I M L ਆਪਣੇ ਕੈਡਰ ਨੂੰ ਇਕੱਠਾ ਕਰ ਰਹੀ। ਹੁਣ C P I M L Punjab 'ਚ ਕਿਸਾਨ ਅੰਦੋਲਨ ਦੇ ਚਾਦਰ ਥੱਲੇ ਆਈ ਹੈ ਔਰ ਉਹ ਜਿਹੜਾ ਅੰਦੋਲਨ ਉਹਨੂੰ ਆਮ ਆਦਮੀ ਪਾਰਟੀ ਨੇ ਕਿਸੇ ਢੰਗ ਨਾਲ ਸ਼ਹਿ ਦੇਣ ਦੀ ਕੋਸ਼ਿਸ਼ ਕੀਤੀ, ਸਿਰਫ ਇਸ ਕਰਕੇ ਵੀ ਸਾਨੂੰ ਇਹਦਾ ਪੋਲੀਟੀਕਲ ਲਾਭ ਹੋਊਗਾ। ਔਰ ਇਹ ਜਿਹੜਾ C P I M L ਹੈ ਜਾਂ ਇਹਦੀਆਂ ਅਲੱਗ-ਅਲੱਗ ਸ਼ਾਖਾਂ ਹੈ, ਇਹ ਛੱਤੀਸਗੜ੍ਹ ਵਿੱਚ, ਆਂਧਰ ਪ੍ਰਦੇਸ਼ ਵਿੱਚ, ਉੜੀਸਾ 'ਚ ਇਹਨਾਂ ਨੇ ਬਹੁਤ ਲੋਕਾਂ ਨੂੰ ਨੁਕਸਾਨ ਪਹੁੰਚਾਇਆ, ਡਿਵੈਲਪਮੈਂਟ ਨੂੰ ਬਿਲਕੁਲ ਰੋਕਿਆ, ਡਿਵੈਲਪਮੈਂਟ ਹੋਣ ਨਹੀਂ ਦਿੰਦੇ। ਭਾਈ ਇਨਵੈਸਟਮੈਂਟ ਤਾਂ ਇੰਡਸਟਰੀ ਨੇ ਕਰਨੀ ਹੁੰਦੀ। ਜੇ ਪੰਜਾਬ 'ਚ ਮਾਹੌਲ ਸੁਖਾਵਾਂ ਹੋਊਗਾ ਤਾਂ ਫਿਰ ਇਨਵੈਸਟਮੈਂਟ ਕਰੂਗਾ। ਮੰਨ ਲਓ ਮੈਂ ਹੀ ਸੌ ਰੁਪਏ ਇਨਵੈਸਟ ਕਰਨੇ ਹੋਊਗੇ ਤਾਂ ਮੈਂ ਉਹ ਸਟੇਟ ਦੇਖੂੰਗਾ ਜਿੱਥੇ ਸ਼ਾਂਤੀ ਹੈ, ਜਿੱਥੇ ਰੋਜ਼ ਪੰਗਾ ਪਿਆ ਰਹੇ, ਤਾਂ ਮੈਂ ਉੱਥੇ ਇਨਵੈਸਟ ਕੱਲ੍ਹ ਹੀ ਕਰੂੰਗਾ।
ਸਰ, ਇੱਦਾਂ ਮੰਨਿਆ ਜਾ ਰਿਹਾ ਹੈ ਕਿ ਸੈਂਟਰ ਵਿੱਚ ਬੀਜੇਪੀ ਸਰਕਾਰ ਹੈ ਤੇ ਪੰਜਾਬ ਵਿੱਚ ਆਪ ਸਰਕਾਰ ਹੈ ਤੇ ਦੋਹਾਂ ਵਿੱਚ ਕਾਫੀ ਵਿਚਾਰਕ ਮਤਭੇਦ ਹਨ, ਜਿਸ ਕਰਕੇ ਸੈਂਟਰ ਦੀ ਬੀਜੇਪੀ ਸਰਕਾਰ ਪੰਜਾਬ ਵਿੱਚ ਕੋਈ ਕੇਂਦਰੀ ਪੈਕੇਜ ਪ੍ਰੋਵਾਈਡ ਨਹੀਂ ਕਰ ਰਹੀ, ਜਿਸ ਦਾ ਕਿ ਪੰਜਾਬ ਨੂੰ ਵੱਡਾ ਆਰਥਿਕ ਨੁਕਸਾਨ ਉਠਾਉਣਾ ਪੈ ਰਿਹਾ ਹੈ।
ਦੇਖੋ, ਦੋ ਗੱਲਾਂ ਬਾਈ, ਹਿੰਦੁਸਤਾਨ 'ਚ ਜਿਹੜੀ ਗੌਰਮੈਂਟ ਬਣਦੀ, ਚਾਹੇ ਸੈਂਟਰ 'ਚ ਬਣੇ ਚਾਹੇ ਸਟੇਟ 'ਚ ਬਣੇ, ਉਹਨੂੰ ਇੱਕ ਕਾਂਸਟੀਟਿਊਸ਼ਨ ਸੈਟਅਪ 'ਚ ਕੰਮ ਕਰਨਾ ਹੁੰਦਾ। ਇਹ ਤਾਂ ਹੈ ਨਹੀਂ ਕੋਈ ਸਰਕਾਰ ਆਪਣੀ ਇੱਛਾ ਨਾਲ ਕੰਮ ਕਰ ਸਕਦੀ ਹੈ। ਇੱਕ ਜਿਹੜਾ ਮੋਟਾ ਮੋਟਾ ਢਾਂਚਾ ਬਣਿਆ ਉਹਦੇ ਅੰਦਰ ਹੀ ਰਹਿਣਾ ਹੁੰਦਾ। ਇਸ ਕਰਕੇ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਵੀ ਦਿੱਲੀ 'ਚ ਕਿਹੜੀ ਸਰਕਾਰ ਹੈ ਜਾਂ ਸਟੇਟ 'ਚ ਕਿਹੜੀ ਸਰਕਾਰ ਹੈ। ਲੇਕਿਨ ਵੱਡੀ ਗੱਲ ਜਿਹੜੀ ਹੈ, ਕਈ ਵਾਰ ਕਿਆ ਹੁੰਦਾ, ਸਟੇਟ ਗੌਰਮੈਂਟ ਆਪਣੀ ਫੇਲਰ ਜਿਹੜੀ ਹੈ ਉਹ ਸੈਂਟਰ ਦੇ ਮੱਥੇ ਮੜ੍ਹਨ ਦੀ ਕੋਸ਼ਿਸ਼ ਕਰਦੀ ਹੈ। ਪੰਜਾਬ 'ਚ ਜਿੱਦਾਂ ਮੋਟੇ ਤੌਰ 'ਤੇ ਹੁਣ ਮੰਨਿਆ ਜਾ ਰਿਹਾ ਬਈ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਦੀਆਂ ਜਿਹੜੀਆਂ ਨੀਤੀਆਂ ਹੈ, ਇੱਕ ਨੀਤੀਆਂ ਇੱਕ ਐਕਟੀਵਿਟੀਜ਼। ਨੀਤੀਆਂ ਹੋਰ ਚੀਜ਼, ਐਕਟੀਵਿਟੀਜ਼ ਹੋਰ ਚੀਜ਼ ਹੈ। ਨੀਤੀਆਂ ਜਿਹੜੀਆਂ ਹੈ ਉਹ ਵੀ ਪੰਜਾਬ ਲਈ ਲਾਹੇਵੰਦ ਨੇ, ਕਿਉਂਕਿ ਜਿਸ ਵੇਲੇ ਇਲੈਕਸ਼ਨ ਸੀਗੇ ਪੰਜਾਹ ਗੱਲਾਂ ਅਨਾਉਂਸ ਕਰ ਦਿੰਦੇ, ਆਮ ਤੌਰ 'ਤੇ ਕਰੀ ਦਿੰਦੇ, ਆਹ ਕਰ ਦੇਵਾਂਗੇ, ਆਹ ਕਰ ਦੇਵਾਂਗੇ, ਆਹ ਕਰ ਦੇਵਾਂਗੇ। ਬਾਈ ਉਸ ਵੇਲੇ ਤੁਸੀਂ ਬਿਨਾਂ ਸੋਚੇ ਸਮਝੇ ਕਰੀ ਜਾਂਦੇ। ਜਿੱਦਾਂ ਭਗਵੰਤ ਮਾਨ ਜੀ ਪਿੱਛੇ ਕਹਿੰਦੇ ਫਿਰਦੇ ਸੀਗੇ, ਜਦ ਮੀਂਹ ਕਿਤੇ ਵਰਿਆ ਵੀ ਕਿਸੇ ਦੀ ਮੁਰਗੀ ਮਰ ਗਈ ਜੀ, ਮੁਰਗੀ ਦੇ ਪੈਸੇ ਦਊਂਗਾ। ਅੱਛਾ, ਬਾਅਦ 'ਚ ਮੁਰਗੀ ਦੇ ਪੈਸੇ ਤਾਂ ਕਿਆ ਦੇਣੇ ਸੀ, ਜਿਹਦੀ ਮੱਝ ਮਰ ਗਈ ਉਹਦੇ ਪੈਸੇ ਵੀ ਨਹੀਂ ਦਿੱਤੇ। ਇਸ ਕਰਕੇ ਬੋਲੋ ਜੋ ਮਰਜ਼ੀ। ਦੂਸਰੀ ਐਕਟੀਵਿਟੀਜ਼, ਪੰਜਾਬ 'ਚ ਪਿਛਲੇ ਕੁਝ ਸਾਲਾਂ ਤੋਂ ਕਿਸਾਨ ਅੰਦੋਲਨ ਦੇ ਨਾਂ ਤੇ ਸੀਪੀਆਈ ਐਮਐਲ ਆਪਣੇ ਕੈਡਰ ਨੂੰ ਇਕੱਠਾ ਕਰ ਰਹੀ ਹੈ, ਕਿਉਂਕਿ ਸੀਪੀਆਈ ਐਮਐਲ ਨੂੰ ਲੱਗਦਾ ਬਈ ਜੇ ਅਸੀਂ ਆਪਣੇ ਨਾਂ ਤੇ ਆਏ ਪੰਜਾਬ 'ਚ ਤਾਂ ਸ਼ਾਇਦ ਪੰਜਾਬ ਵਾਲੇ ਸਾਨੂੰ ਸਵੀਕਾਰ ਨਾ ਕਰਨ, ਕਿਉਂਕਿ ਪੰਜਾਬ 'ਚ ਲੈਫਟਿਸਟ ਮੂਵਮੈਂਟ ਬਹੁਤ ਵਾਰ ਚੱਲਿਆ ਔਰ ਲੇਕਿਨ ਪੰਜਾਬੀਆਂ ਨੇ ਉਹਨੂੰ ਹਰ ਵਾਰ ਰਿਜੈਕਟ ਕਰ ਦਿੱਤਾ। ਹੁਣ ਸੀਪੀਆਈ ਐਮਐਲ ਪੰਜਾਬ 'ਚ ਕਿਸਾਨ ਅੰਦੋਲਨ ਦੇ ਚਾਦਰ ਥੱਲੇ ਆਈ ਹੈ ਔਰ ਉਹ ਜਿਹੜਾ ਅੰਦੋਲਨ ਉਹਨੂੰ ਆਮ ਆਦਮੀ ਪਾਰਟੀ ਨੇ ਕਿਸੇ ਢੰਗ ਨਾਲ ਸ਼ਹਿ ਦੇਣ ਦੀ ਕੋਸ਼ਿਸ਼ ਕੀਤੀ, ਸਿਰਫ ਇਸ ਕਰਕੇ ਵੀ ਸਾਨੂੰ ਇਹਦਾ ਪੋਲੀਟੀਕਲ ਲਾਭ ਹੋਊਗਾ। ਔਰ ਮੈਂ ਸਮਝਦਾ ਆਮ ਆਦਮੀ ਪਾਰਟੀ ਦੀ ਇਹ ਬਹੁਤ ਵੱਡੀ ਗਲਤੀ ਹੈ, ਇਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਊਗਾ। ਔਰ ਇਹ ਜਿਹੜਾ ਸੀਪੀਆਈ ਐਮਐਲ ਹੈ ਜਾਂ ਇਹਦੀਆਂ ਅਲੱਗ-ਅਲੱਗ ਸ਼ਾਖਾਂ ਹੈ, ਇਹ ਛੱਤੀਸਗੜ੍ਹ ਵਿੱਚ, ਆਂਧਰ ਪ੍ਰਦੇਸ਼ ਵਿੱਚ, ਉੜੀਸਾ 'ਚ ਇਹਨਾਂ ਨੇ ਬਹੁਤ ਲੋਕਾਂ ਨੂੰ ਨੁਕਸਾਨ ਪਹੁੰਚਾਇਆ, ਡਿਵੈਲਪਮੈਂਟ ਨੂੰ ਬਿਲਕੁਲ ਰੋਕਿਆ, ਡਿਵੈਲਪਮੈਂਟ ਹੋਣ ਨਹੀਂ ਦਿੰਦੇ। ਇਹ ਤਿੰਨਾਂ ਚੌਂ ਸਟੇਟਾਂ ਜਿੱਥੇ ਸੀਪੀਆਈਐਮਐਲ ਦਾ ਕੰਮ ਹੈ, ਪੰਜਾਬ 'ਚ ਵੀ ਉਹਨਾਂ ਦਾ ਕੈਡਰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਉਹਨੂੰ ਸ਼ਹਿ ਦੇ ਰਹੀ ਹੈ। ਇਸ ਗੱਲ ਤੇ ਜ਼ਿਆਦਾ ਵਿਚਾਰ ਕਰਨ ਦੀ ਲੋੜ ਹੈ। ਬਾਕੀ ਜਿਹੜਾ ਸੈਂਟਰ ਇਨਵੈਸਟ ਨਹੀਂ ਕਰਦੀ, ਬਾਈ ਇਨਵੈਸਟਮੈਂਟ ਤਾਂ ਇੰਡਸਟਰੀ ਨੇ ਕਰਨੀ ਹੁੰਦੀ। ਜੇ ਪੰਜਾਬ 'ਚ ਮਾਹੌਲ ਸੁਖਾਵਾਂ ਹੋਊਗਾ ਤਾਂ ਫਿਰ ਇਨਵੈਸਟਮੈਂਟ ਕਰੂਗਾ। ਮੰਨ ਲਓ ਮੈਂ ਹੀ ਸੌ ਰੁਪਏ ਇਨਵੈਸਟ ਕਰਨੇ ਹੋਊਗੇ ਤਾਂ ਮੈਂ ਉਹ ਸਟੇਟ ਦੇਖੂੰਗਾ ਜਿੱਥੇ ਸ਼ਾਂਤੀ ਹੈ, ਜਿੱਥੇ ਰੋਜ਼ ਪੰਗਾ ਪਿਆ ਰਹੇ ਤਾਂ ਮੈਂ ਉੱਥੇ ਇਨਵੈਸਟ ਕੱਲ੍ਹ ਹੀ ਕਰੂੰਗਾ। ਸਟੇਟ ਗੌਰਮੈਂਟ ਦੀ ਡਿਊਟੀ ਹੁੰਦੀ ਹੈ ਵੀ ਲਾਅ ਐਂਡ ਆਰਡਰ the situation ਠੀਕ ਹੋਵੇ ਔਰ ਸ਼ਾਂਤੀ ਬਣੀ ਹੋਵੇ ਤਾਂ ਕਿ ਲੋਕ ਬਾਹਰੋਂ ਆ ਕੇ ਇਨਵੈਸਟ ਕਰਨ। ਜੇ ਸਟੇਟ ਗੌਰਮੈਂਟ ਨਹੀਂ ਇੰਟਰਸਟਿਡ ਹੈ, ਉਹ ਚਾਹੁੰਦੀ ਵੀ ਟਰਮੋਇਲ ਹੁੰਦੀ ਰਹੇ, ਤਾਂ ਬਾਹਰੋਂ ਇਨਵੈਸਟ ਕੌਣ ਕਰੂਗਾ? ਫਿਰ ਤੁਸੀਂ ਉਹ ਗੱਲ ਸੈਂਟਰ ਦੇ ਮੱਥੇ ਮਾਰੀ ਚੱਲੋ। ਮੈਂ ਸਮਝਦਾ ਬੇਸਿਕਲੀ ਜਿਹੜਾ ਹੈ ਫਲਾਅ ਹੈ, ਉਹ ਵਿਜ਼ਨ 'ਚ ਫਲਾਅ ਹੈ ਔਰ ਸ਼ਾਇਦ ਵੀ ਕਾਹਲੀ ਨਾਲ ਦਵਾ ਸੱਟ ਕਬਜ਼ਾ ਕਰਨ ਦੀ, ਸੱਤਾ ਕਬਜ਼ਾ ਕਰਨ ਦੀ ਬਜਾਏ ਕਰਾਂਗੇ ਛੇਤੀ ਆ ਜਾਵਾਂਗੇ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਬਹੁਤ ਲੰਬੀ ਰੇਸ 'ਤੇ ਚੱਲ ਨਹੀਂ ਸਕਦੀਆਂ।